ਕਿੰਨੀ ਹੈ ਜੀ?
ਚਲਾਨ ਜੋਗੀ ਹੈ ਜੀ, 60 ml ਆ।
60 ml।
60 ml ਦਾਰੂ ਪੀਤੀ। बात सुन, ठीक है, एंजॉयमेंट करो, हम भी इस उम्र से गए।
तेरा लाइसेंस है तेरे पास?
आप अपने खुद को चोट लगाएगा, किसी और के मारेगा, ठीक है? ठीक है।
वो लाइसेंस है? मोबाइल नंबर लिखो।
ਜਗੀਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਖਾਸ ਕਰ ਅੱਜ ਹੋਲੀ ਦੇ ਮੌਕੇ ਜਿਹੜੇ ਇਸ ਤਰ੍ਹਾਂ ਜਿਵੇਂ ਹੁਣ ਬਾਈ ਜੀ ਹੋਰਾਂ ਨੇ ਡਰਿੰਕ ਕੀਤੀ ਹੋਈ ਹੈ, ਹੋਰ ਵੀ ਬਹੁਤ ਸਾਰੇ ਹਾਲੇ ਤਾਂ ਕਹਾਣੇ ਇਹ ਟਾਈਮ ਤਾਂ ਜ਼ਿਆਦਾ ਕਰਦੇ ਨੇ ਲੋਕ, ਕੀ ਕਹਿਣਾ ਚਾਹੋਗੇ?
ਚਲੋ, ਮੈਂ ਆਪਣੇ ਸੁਨਾਮ ਜੀ ਇਹੀ ਇਹਨਾਂ ਬੱਚਿਆਂ ਨੂੰ ਕਹੂੰਗਾ, ਭਾਈ ਠੀਕ ਆ, ਦਿਨ ਦੇ ਸਾਥ ਜ਼ਰੂਰ ਇੰਜੋਇਮੈਂਟ ਕਰੋ, ਪਰ ਪੀ ਕੇ ਨਾ ਕਰੋ, ਹੁੱਲੜਬਾਜ਼ੀ ਨਾ ਕਰੋ, ਠੀਕ ਆ। ਜਿਹੜਾ ਹੋਲੀ ਰੰਗਾਂ ਦਾ ਤਿਉਹਾਰ ਆ, ਇੱਕ ਤਰ੍ਹਾਂ ਜਿਸ ਤਰ੍ਹਾਂ ਆਪਾਂ ਇੱਕ ਫੁੱਲਾਂ ਦਾ ਰੰਗ ਹੈ ਇਹ, ਠੀਕ ਹੈ ਜੀ। ਪਰ ਆਹ ਜਿਹੜਾ ਪੀ ਕੇ ਹੁੱਲੜਬਾਜ਼ੀ ਕਰਦੇ, ਸਲੈਂਸਰਾਂ ਲਾਉਂਦੇ, ਰੇਸਾਂ ਮਾਰਦੇ, ਨਾ ਕਿ ਰੈੱਡ ਲਾਈਟ ਦੀ ਪਰਵਾਹ ਕਰਦੇ ਆ, ਨਾ ਆਪਣੀ ਜਾਨ ਦੀ ਪਰਵਾਹ ਕਰਦੇ, ਨਾ ਲੋਕਾਂ ਦੀ ਪਰਵਾਹ ਕਰਦੇ ਆ। ਪਰ ਇਹ ਆਦਤਾਂ ਇਹ ਮਾੜੀਆਂ, ਇਸ ਚੀਜ਼ਾਂ ਦਾ ਸਮਾਜ ਵਿੱਚ ਸੁਧਾਰ ਲੈਣਾ ਚਾਹੀਦਾ। ਇਹ ਬੰਦੇ ਨੂੰ ਆਪ ਵੀ ਅਵੇਅਰ ਹੋਣਾ ਚਾਹੀਦਾ, ਪੁਲਿਸ ਕਿੰਨੀ ਕਿਸੇ ਰਾਖੀ ਕਰ ਲੇਗੀ? ਉਹ ਆਪਣੇ ਕੋਲ ਇਤਨਾ ਜਿਹੜਾ ਫੋਰਸ ਪ੍ਰੋਵਾਈਡ ਨਹੀਂ ਹੈ। ਕੋਈ ਦੇਖੋ, ਓਪਨ ਏਰੀਆ ਆ ਸਾਰਾ ਮੁੱਲਾਂਪੁਰ ਦਾ, ਤੇ ਕਿੰਨੇ ਇੱਧਰੋਂ ਕੱਟ ਨੇ, ਜੇ ਕਿਸੇ ਨੂੰ ਅੱਗੇ ਹੋ ਕੇ ਰੋਕਾਂਗੇ, ਕੋਈ ਉੱਧਰੋਂ ਭਜਾ ਲੇ, ਕੋਈ ਉੱਧਰੋਂ ਭਜਾ ਲਾਂਗੇ। ਅਗਰ ਆਪਾਂ ਸਖਤ ਹੋ ਕੇ ਰੋਕਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਡੇ ਸੱਟ ਮਾਰ ਦੇਣਗੇ ਜਾਂ ਆਪਣੇ ਲਵਾ ਲੈਣਗੇ। ਫਿਰ ਪਬਲਿਕ ਕੀ ਆ, ਪਬਲਿਕ ਕਹਿ ਦਿੰਦੇ ਜਾਣ ਕੇ ਇਹਨਾਂ ਦਾ, ਫਿਰ ਤੁਸੀਂ ਨੰਬਰ ਨੋਟ ਕਰ ਲੈਂਦੇ, ਚਲਾਨ ਕਰ ਦਿੰਦੇ। ਹੁਣ ਜਿਹੜਾ ਆਪਾਂ ਰੋਕ ਕੇ ਹੀ ਚੈੱਕ ਕਰਾਂਗੇ ਵੀ ਦਾਰੂ ਪੀਤੀ ਜਾਂ ਨਹੀਂ ਪੀਤੀ ਇਹਨਾਂ ਨੇ।
ਤੇ ਜਿਸ ਤਰ੍ਹਾਂ ਮੋਹਾਲੀ ਦੇ ਵਿੱਚ, ਸ਼ਹਿਰ ਦੇ ਵਿੱਚ ਹੁਣ CCTV ਕੈਮਰਿਆਂ ਰਾਹੀਂ ਚਲਾਨ ਹੋਣੇ ਸ਼ੁਰੂ ਹੋ ਗਏ ਨੇ, ਲੱਗਦਾ ਵੀ ਇਸ ਤਰ੍ਹਾਂ ਦਾ ਪੰਜਾਬ ਵਿੱਚ ਵੀ ਹੋਊਗਾ? ਕਿਉਂਕਿ ਗੱਲਾਂ ਬਹੁਤ ਉੱਡ ਰਹੀਆਂ ਕਿ ਪੰਜਾਬ 'ਚ ਵੀ ਇਸ ਤਰ੍ਹਾਂ ਦੇ ਕੀਤੇ ਜਾਣਗੇ ਚਲਾਨ?
ਦੇਖੋ ਜੀ, ਸਾਡੇ ਆਪਣੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਸਾਡੇ ਏਡੀਜੀਪੀ ਟ੍ਰੈਫਿਕ ਦੇ ਸ਼੍ਰੀ ਸਰਾਏ ਸਾਹਿਬ ਤੇ ਆਪਣੇ ਐਸਐਸਪੀ ਸ਼੍ਰੀ ਦੀਪਕ ਪਾਰਕ ਜੀ, ਐਸਪੀ ਐਸ ਮਾਨ ਜੀ, ਸਾਡੇ ਡੀਐਸਪੀ ਸਾਡੇ ਟ੍ਰੈਫਿਕ ਦੇ ਕਰਨੈਲ ਸਿੰਘ ਜੀ, ਇਹ ਬਹੁਤ ਵਧੀਆ ਉਦਮ ਹੈ ਇਹਨਾਂ ਦਾ ਜਿਹੜਾ ਮੋਹਾਲੀ ਦੇ ਵਿੱਚ ਕੈਮਰੇ ਚਾਲੂ ਕਰਾਏ ਆ। ਪਰ ਆਉਣ ਵਾਲੇ ਸਮੇਂ 'ਚ ਇਸ ਚੀਜ਼ ਦੀ ਲੋੜ ਵੀ ਹੈਗੀ ਆ। ਤੋਂ ਬਾਹਰ ਜਿਹੜੀ ਕ੍ਰਾਈਮ ਦੀ ਦਰ ਇਸ ਕਰਕੇ ਘੱਟ ਆ, ਤਕਰੀਬਨ 70-80% ਜਿਹੜਾ ਕ੍ਰਾਈਮ ਆ, ਇਹ ਕੈਮਰੇ ਹੀ ਕਵਰ ਕਰ ਜਾਂਦੇ ਆ। ਇਸ ਕਰਕੇ ਲੋਕ ਡਰਦੇ ਵੀ ਆ, ਠੀਕ ਹੈ। ਤੇ ਬਾਹਰ ਚਲੋ ਹੋਰ ਵੀ ਗੱਲਾਂ ਬਹੁਤ ਨੇ, ਜਿਹੜਾ ਵਹੀਕਲ ਆ ਉਹ ਅਗਲੇ ਦੇ ਨਾਂ ਹੋਏਗਾ, ਨੰਬਰ ਪਲੇਟ ਉਹਦੇ ਨਾਂ ਹੋਏਗੀ। ਇੱਥੇ ਜਿਹੜਾ ਵਹੀਕਲ ਆ ਚੌਥੀ ਜਗ੍ਹਾ ਵਿਕ ਕੇ ਚੱਲ ਜਾਂਦਾ ਆ, ਜਿਹਦਾ ਵਹੀਕਲ ਅਸਲ ਮਾਲਕ ਮਰ ਜਾਂਦਾ ਹੈ, ਕੋਈ ਗਾਹਾਂ ਦੇ ਗਾਹਾਂ ਐਫੀਡੇਵਿਟਾਂ ਦੇ ਵੇਚੀ ਜਾਂਦੇ ਆ। ਇਹ ਚੀਜ਼ ਦੀ ਇੱਥੇ ਸਾਡੇ ਮਤਲਬ ਬੜੀ ਪ੍ਰੋਬਲਮ ਆ ਰਹੀ ਇੰਡੀਆ ਦੇ ਵਿੱਚ, ਮਤਲਬ ਟਾਈਮ ਲੱਗੂਗਾ ਇਸ ਗੱਲ ਨੂੰ। ਇਹ ਚੀਜ਼ਾਂ
ਪੰਜਾਬ 'ਚ ਵੀ ਲੱਗਦਾ ਵੀ ਹੋ ਜਾਊਗਾ, ਪਰ ਸਮਾਂ ਲੱਗੂਗਾ ਹਲੇ।
ਹਾਂ, ਪੰਜਾਬ ਦੀ ਦੇਖੋ ਸਮੇਂ ਦੀ ਲੋੜ, ਆਉਣ ਵਾਲੇ ਸਮੇਂ ਦੀ ਡਿਮਾਂਡ ਵੀ ਹੈ ਇਹ, ਠੀਕ ਹੈ। ਤੇ ਸਰਕਾਰਾਂ ਕਰ ਵੀ ਰਹੀਆਂ ਤੇ ਹੋਣਾ ਚਾਹੀਦਾ ਵੀ ਹੈ ਤੇ ਹੋ ਵੀ ਜਾਣਾ ਜੀ।
ਤੇ ਹੁਣ ਬਾਈ ਹੋਰਾਂ ਨੂੰ ਕੀ ਜੁਰਮਾਨਾ ਕਰਨ ਲੱਗੇ, ਚਲਾਨ ਹੋਊਗਾ ਅੱਜ?
ਹਾਂ ਬਾਈ ਜੀ, ਹੁਣ ਅਸੀਂ ਚਲਾਨ ਕਰ ਰਹੇ ਜੀ, ਜੁਰਮਾਨਾ ਇਹਨਾਂ ਨੂੰ ਕੋਰਟ ਨੇ ਕਰਨਾ ਜੀ, ਠੀਕ ਹੈ। ਜਿਹੜਾ ਇਹਨਾਂ ਦਾ ਪੇਪਰ ਘੱਟ ਹੋਇਆ ਉਹ ਪੇਪਰ ਵੀ ਦੇਖ ਲੈਣਗੇ, ਬਾਕੀ ਅਸੀਂ ਜਿਹੜਾ ਬਣਦਾ ਦਾਰੂ ਦਾ ਇਹਨਾਂ ਦਾ ਚਲਾਨ ਕਰ ਦੇਣਾ।
ਠੀਕ ਹੈ ਜੀ, ਧੰਨਵਾਦ।